ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਗਲਾ ਲਗਾ ਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਗਲਾ ਬਾਹਰ ਨੂੰ ਫੋਲਡ ਕਰਕੇ Lace ਲਗਾਈ ਜਾਂਦੀ ਹੈ। ਇਹ ਆਪਣੇ ਕੋਲ ਕਮੀਜ਼ ਹੈ, ਜੜਿਆ ਹੋਇਆ ਹੈ। ਆਪਾਂ ਹੁਣ ਕਮੀਜ਼ ਦੇ ਉਲਟੀ ਸਾਈਡ ਤੇ ਗਲੇ ਨੂੰ ਰੱਖਾਂਗੇ। ਇਹ ਗਲਾ ਆਪਣੇ ਕੋਲੇ, ਇਹਨੂੰ ਆਪਾਂ ਸਾਈਡਾਂ ਤੋਂ ਕੱਚਾ ਵੀ ਕਰ ਲਿਆ ਸੀ। ਹੁਣ ਆਪਾਂ ਇਸ ਨਿਸ਼ਾਨ ਤੇ, ਇਹ ਆਪਣੇ ਨਿਸ਼ਾਨ ਲੱਗਿਆ ਹੋਇਆ ਇੱਥੇ, ਇੱਥੋਂ ਆਪਾਂ ਗਲਾ ਰੱਖਾਂਗੇ। ਦੇਖੋ, ਇੱਥੇ ਗਲੇ ਤੇ ਵੀ ਲੱਗੀ ਹੋਈ ਹੈ ਟੋਕ। ਇਸ ਨਿਸ਼ਾਨ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਆਪਾਂ ਕਮੀਜ਼ ਦੀ ਉਲਟੀ ਸਾਈਡ ਤੇ ਆਪਾਂ ਗਲਾ ਲਗਾਵਾਂਗੇ। ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਇੱਧਰ ਨੂੰ ਕਰਾਂਗੇ, ਆਹ ਸਿਲਾਈ ਲਗਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਦੀ ਸਿਲਾਈ ਲਗਾਵਾਂਗੇ। ਇਹ ਆਪਾਂ ਸਿਲਾਈ ਲਗਾ ਲਈ ਹੈ। ਹੁਣ ਆਪਾਂ ਇਹਦੇ ਵਿੱਚੋਂ ਵਿੱਚੋਂ ਅੱਧਾ ਅੱਧਾ ਇੰਚ ਨਾਲੋਂ ਛੱਡ ਕੇ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦੀ ਕਟਾਈ ਕਰ ਲੈਣੀ ਹੈ।
ਫਿਰ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਕੱਟ ਲਾ ਲੈਣੇ ਆ, ਇਸ ਤਰ੍ਹਾਂ। ਕੱਟ ਲਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਾਂਗੇ, ਸਿੱਧੀ ਸਾਈਡ ਵਾਲੇ ਪਾਸੇ, ਇਸ ਤਰ੍ਹਾਂ। ਇੱਥੇ ਆਪਾਂ ਕੱਚੀ ਸਿਲਾਈ ਵੀ ਲਾ ਸਕਦੇ ਹਾਂ। ਹੁਣ ਆਪਾਂ ਇਹਦੇ Lace ਲਾਵਾਂਗੇ ਇਸ ਤਰ੍ਹਾਂ। ਇਹ ਆਪਾਂ ਗਲੇ ਦੀ ਬਾਹਰ ਵਾਲੀ ਸਾਈਡ ਤੇ Lace ਲਗਾਈ ਹੈ। ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।